ਜੀ ਕਹਿਣ ਲੱਗੇ, ਨਹੀਂ, ਪੈਸੇ ਹੋਰ ਵੀ ਥੋੜੇ ਜਿਹੇ ਜ਼ਿਆਦਾ ਨੇ। ਅਜੇ ਗੱਲਬਾਤ ਚੱਲ ਹੀ ਰਹੀ ਸੀ, ਉਹ ਜਿਹਦੇ ਪੈਸੇ ਸਨ ਨਾ, ਉਹ ਵਿਚਾਰਾ ਉੱਚੀ ਉੱਚੀ ਰੋਂਦਾ ਆ ਗਿਆ। ਜਿਹਦਾ ਸਾਰਾ ਕੁਝ, ਸਾਰੀ ਜ਼ਿੰਦਗੀ ਦੀ ਕਮਾਈ ਹੋਏ, ਉਹਨੇ ਤਾਂ ਰੋਣਾ ਹੀ ਸੀ। ਉੱਚੀ ਉੱਚੀ ਰੋਂਦਾ ਆ ਰਿਹਾ। ਕਹਿਣ ਲੱਗੇ, ਜੀ ਮੇਰੇ ਇੱਥੇ ਪੈਸੇ ਰੱਖ ਕੇ। ਪਿਤਾ ਜੀ ਕਹਿਣ ਲੱਗੇ, ਬਹਿ ਜਾ, ਜਿਹੜੇ ਗੁਰੂ ਦੇ ਚਰਨਾਂ ਵਿੱਚ ਰੱਖ ਗਿਆ ਨਾ, ਗੁਰੂ ਨੇ ਤੇਰੀ ਹਿਫਾਜ਼ਤ ਕੀਤੀ ਹੈ, ਤੇਰਾ ਇੱਕ ਇੱਕ ਰੁਪਈਆ ਸਲਾਮਤ ਹੈ। ਸੱਚ ਦੱਸ ਕਿੰਨੇ ਪੈਸੇ ਨੇ? ਉਹਨੇ ਦੱਸਿਆ ਗਿਆਰਾਂ ਲੱਖ ਇੰਨੇ ਹਜ਼ਾਰ।
ਦਿਲਾਂ ਦੀਆਂ ਜਾਣੇ ਸਾਹਿਬ ਮੇਰਾ ਅੰਤਰਜਾਮੀ ਹੈ। ਸਾਰਿਆਂ ਦਿਲਾਂ ਦੀਆਂ ਜਾਣੇ ਗੁਰੂ ਮੇਰਾ ਅੰਤਰਜਾਮੀ ਹੈ। ਉਹ ਤਾਂ ਸਾਰਿਆਂ ਦਿਲਾਂ ਦੀਆਂ ਜਾਣੇ ਸਾਹਿਬ ਮੇਰਾ ਅੰਤਰਜਾਮੀ ਹੈ।
ਅੰਤਰਜਾਮੀ ਪੁਰਖ ਬਿਧਾਤੇ। ਰੱਬ ਵੀ ਅੰਤਰਜਾਮੀ ਤੇ ਗੁਰੂ ਪਰਮੇਸ਼ਰ ਵੀ ਅੰਤਰਜਾਮੀ। ਤੰਗ ਕਰੇ ਗਊ ਗਰੀਬ ਜਿਹਦਾ ਕੋਈ ਆਸਰਾ ਨਹੀਂ, ਜਦੋਂ ਉਹਨੂੰ ਦੁਖੀ ਕੀਤਾ ਜਾਂਦਾ ਹੈ ਨਾ, ਉਹ ਕਰਮ ਬਣ ਜਾਂਦਾ, ਫਿਰ ਉਹ ਭੋਗਣਾ ਪੈਂਦਾ। ਤਾਂ ਹੀ ਇਉਂ ਪੜ੍ਹਦੇ ਨੇ, ਨਾ ਮਾਰ ਗਰੀਬਾਂ ਨੂੰ।